ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦੋ ਡਿਜ਼ਾਈਨਾਂ ਦੇ ਵਿੱਚ ਕਮੀਜ਼, ਤੇ ਇਹ ਆਪਣੇ ਕੋਲ ਬਚੇ ਹੋਏ ਪੀਸ ਨੇ ਜੀ। ਇਹ ਮੇਰੇ ਗਾਊਨ ਦੇ ਨਾਲ ਦਾ ਪੀਸ ਬਚਿਆ ਹੋਇਆ ਜੀ। ਥੋੜਾ ਹੈ ਜੀ ਇਹ ਕੱਪੜਾ, ਆਪਣਾ ਕਮੀਜ਼ ਪੂਰਾ ਨਹੀਂ ਬਣਨਾ, ਤੇ ਥੋੜਾ ਜਿਹਾ ਕੱਪੜਾ ਇਹ ਬੇਟੀ ਦੇ ਕਮੀਜ਼ ਵਿੱਚੋਂ ਬਚਿਆ ਹੋਇਆ ਜੀ, ਤੇ ਇਹ ਵਾਲਾ ਹੈ ਜੀ। ਤੇ ਇੰਨਾ ਕੁ ਕੱਪੜਾ, ਦੋ ਪੀਸ ਇਹ ਬਚੇ ਹੋਏ ਨੇ ਜੀ ਬੇਟੀ ਦੇ ਸੂਟ ਨਾਲ ਦੇ। ਇਹਨੂੰ ਆਪਾਂ ਦੋ ਡਿਜ਼ਾਈਨਾਂ ਦੇ ਵਿੱਚ ਬਣਾ ਕੇ ਕੱਪੜਾ ਸੂਟ ਬਣਾ ਕੇ ਦੇਖਦੇ ਹਾਂ ਜੀ, ਦੋ ਡਿਜ਼ਾਈਨ ਪਾ ਕੇ, ਤੇ ਇਹਦੀਆਂ ਸ਼ਾਇਦ ਬਾਹਾਂ ਬਣ ਜਾਣ। ਤੇ ਇਹ ਹੈਗੀ ਜੀ ਆਪਣੇ ਕੋਲੇ ਲਾਈਨਿੰਗ, ਆਪਾਂ ਲਾਈਨਿੰਗ ਲੈ ਕੇ ਆਏ ਹੋਏ ਸੀਗੇ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹ ਬਾਡੀ ਕੱਟਦੇ ਹਾਂ ਜੀ, ਤੇ ਆਪਾਂ ਉਹ ਵਾਲਾ ਨੀਚੇ ਵਾਲਾ ਪਾਰਟ ਕਰਾਂਗੇ ਇਹਦਾ, ਤੇ ਇਹ ਵਾਲੀ ਆਪਾਂ ਬਾਡੀ ਕੱਟਾਂਗੇ ਜੀ ਕਮੀਜ਼ ਦੀ, ਕਿਉਂਕਿ ਇਹ ਦੋ ਪਾਰਟ ਨੇ ਜੀ, ਇਹ ਬਾਡੀ ਦੇ ਟਾਈਪ 'ਚ ਹੀ ਕੰਮ ਆਏਗਾ। ਤੇ ਵਿੱਚ ਥੋੜਾ ਜਿਹਾ ਇਹ ਬਣਿਆ ਹੋਇਆ, ਇਸ ਕਰਕੇ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ। ਤੇ ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇ ਪੱਲੇ ਉਤਾਰ ਲਈਏ। ਸਭ ਤੋਂ ਪਹਿਲਾਂ ਆਪਾਂ ਉੱਪਰ ਵਾਲਾ ਫਰੰਟ ਵਾਲਾ ਪੱਲਾ ਕੱਟਾਂਗੇ, ਤਾਂ ਕਿ ਕਿਉਂਕਿ ਇਹ ਵਾਲਾ ਸਾਈਡ ਹੈ ਜਿਹੜੀ, ਇਹ ਆਪਾਂ ਨੇ ਪੂਰੇ ਗਲੇ ਦੇ ਮੂਹਰੇ ਲੈ ਕੇ ਆਉਣੀ ਹੈ ਜੀ, ਤਾਂ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਪੱਲੇ ਦੀ ਕਟਿੰਗ ਕਰਾਂਗੇ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੱਲੇ ਦੀ ਲੰਬਾਈ ਲਵਾਂਗੇ, ਚੌੜਾਈ ਲਵਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਸਾਰੇ ਕਟਿੰਗ ਕਰ ਲਈਏ ਜੀ। ਦੋਵੇਂ ਨਿਸ਼ਾਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲਾਂਗੇ ਜੀ। ਲਓ ਜੀ, ਇਹ ਹੈਗਾ ਜੀ 15.5 ਇੰਚ ਦੇ ਕਰੀਬ। ਲਓ ਜੀ, ਹੁਣ ਆਪਾਂ ਇਸ ਦੀ ਕਰਦੇ ਹਾਂ ਜੀ ਕਟਿੰਗ। ਇਹ ਹੈਗਾ ਜੀ ਫਰੰਟ ਵਾਲਾ ਪੱਲਾ, ਇਹ ਆਪਾਂ ਨੇ 1.25 ਇੰਚ ਦੀ, ਬਾਕੀ ਦੀ ਕਾਟ ਆਪਾਂ ਬਾਅਦ ਦੇ ਵਿੱਚ ਪਾ ਲਵਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰਦੇ ਹਾਂ ਜੀ ਇਸ ਦੀ। ਤੇ ਲਓ ਜੀ, ਆਪਾਂ ਨੇ ਇਸ ਦੀ ਸਹੀ ਤਰੀਕੇ ਨਾਲ ਆਪਾਂ ਨੇ ਕਾਟ ਪਾ ਲਈ ਹੈ ਜੀ। ਤੇ ਛੋਟਾ ਜਿਹਾ ਨਿਸ਼ਾਨ ਆਪਾਂ ਇੱਥੇ ਲਾਉਣੇ ਆ ਜੀ, ਤੇ ਇਧਰੋਂ ਆਪਾਂ ਚੱਕ ਕੇ ਇਸ ਤਰੀਕੇ ਦੇ ਨਾਲ ਇਹਦੀ ਕਟਿੰਗ ਕਰਦੇ ਹਾਂ ਜੀ, ਤਾਂ ਕਿ ਐਕਸਟਰਾ ਆਪਾਂ ਨੇ ਕੁਝ ਵੀ ਨਹੀਂ ਜੀ ਕੱਟਣਾ, ਜਿੰਨਾ ਆਪਾਂ ਕੱਪੜਾ ਬਚਾ ਕੇ ਚੱਲਾਂਗੇ ਜੀ। ਇਸੇ ਨੂੰ ਆਪਾਂ ਦੂਸਰੇ ਕੱਪੜੇ ਦੇ ਉੱਪਰ ਰੱਖ ਕੇ ਕੱਟ ਲਵਾਂਗੇ ਜੀ। ਤੇ ਲਓ ਜੀ, ਦੂਜਾ ਵੀ ਆਪਾਂ ਨੇ ਕੱਪੜਾ ਉੱਪਰ ਰੱਖ ਲਿਆ ਜੀ। ਹੁਣ ਆਪਾਂ ਇਸ ਨੂੰ ਉੱਪਰ ਰੱਖ ਕੇ ਇਸ ਤਰੀਕੇ ਦੇ ਨਾਲ ਇਹਦੀ ਕਟਿੰਗ ਕਰਦੇ ਹਾਂ ਜੀ। ਤੇ ਇੱਥੇ ਆਪਾਂ ਨਿਸ਼ਾਨ 1 ਇੰਚ ਫਾਲਤੂ ਦਾ ਲਾ ਲਾਂਗੇ ਜੀ। ਬਿਲਕੁਲ ਸੌਖਾ ਤਰੀਕਾ ਹੈ ਜੀ ਇਹ।
ਤੇ ਲਓ ਜੀ, ਇਹ ਫਰੰਟ ਤੇ ਬੈਕ ਦੋਨੇ ਕੱਟ ਹੋ ਗਏ। ਹੁਣ ਆਪਾਂ ਕੱਟਦੇ ਹਾਂ ਜੀ ਇਹਦਾ ਨੀਚੇ ਵਾਲਾ ਪਾਰਟ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਵਿਛਾ ਲਈਏ ਜੀ, ਸਿੱਧਾ ਕਰ ਲਈਏ। ਲਓ ਜੀ, ਇਹ ਹੈ ਜੀ ਆਪਣਾ ਨੀਚੇ ਵਾਲਾ ਪਾਰਟ ਤੇ ਇਹ ਵਾਲਾ ਕੱਪੜਾ ਹੈ ਜੀ, ਇਹਨੂੰ ਆਪਾਂ ਡਬਲ ਫੋਲਡ ਕਰ ਲੈਂਦੇ ਹਾਂ ਜੀ, ਤਾਂ ਕਿ ਆਪਾਂ ਇਹਨੂੰ ਸਹੀ ਤਰੀਕੇ ਨਾਲ ਕੱਟ ਸਕੀਏ ਜੀ। ਇਹ ਆਪਾਂ ਨੇ ਪਿਛਲਾ ਪੱਲਾ ਪਹਿਲਾਂ ਉਤਾਰ ਲਈਏ ਜੀ। ਪਿਛਲੇ ਪੱਲੇ ਦੀ ਚੌੜਾਈ ਹੈਗੀ ਹੈ ਜੀ 26 ਇੰਚ। ਲਓ ਜੀ, ਆਪਾਂ 26 ਇੰਚ ਦਾ ਪੱਲਾ ਉਤਾਰਦੇ ਹਾਂ ਜੀ ਸਭ ਤੋਂ ਪਹਿਲਾਂ। ਇਹ ਆਪਾਂ ਨੇ ਆਡੇ ਪਾਸੇ ਨੂੰ ਕਰਕੇ ਉਤਾਰ ਲਿਆ ਜੀ। ਲਓ ਜੀ, ਇਹ ਹੋ ਗਿਆ ਆਪਣਾ ਬੈਕ ਪੱਲਾ ਇਸ ਤਰੀਕੇ ਦੇ ਨਾਲ। ਤੇ ਇੱਥੇ ਆਪਾਂ ਪਲੇਟਾਂ ਪਾਵਾਂਗੇ ਜੀ। ਪਹਿਲਾਂ ਆਪਾਂ ਜੜ ਲਈਏ ਜੀ ਇਹਨੂੰ, ਫਿਰ ਆਪਾਂ ਪਲੇਟਾਂ ਪਾਵਾਂਗੇ ਜੀ। ਤੇ ਲਓ ਜੀ, ਇਹ ਬੈਕ ਪੱਲਾ ਹੋ ਗਿਆ। ਤੇ ਹੁਣ ਆਪਾਂ ਪੱਲੇ ਦੇ ਵਿੱਚ ਫਰੰਟ ਤੇ ਆਪਾਂ ਡਿਜ਼ਾਈਨ ਪਾਵਾਂਗੇ ਜੀ। ਇਹ ਹੋ ਗਿਆ, ਜਿਵੇਂ ਕਿ ਇਹ ਵਾਲੇ ਪੱਲੇ ਹੋ ਗਏ ਜੀ, ਇਹ ਉੱਪਰ ਵਾਲੀ ਬਾਡੀ ਹੈ ਜੀ ਤੇ ਉੱਪਰ ਵਾਲਾ ਪਾਰਟ ਹੈ ਜੀ ਇਹ, ਇਹ ਦੇਖੋ। ਤੇ ਹੁਣ ਆਪਾਂ ਇਹਨਾਂ ਦੇ ਉਹ ਕੱਟਦੇ ਹਾਂ, ਨੀਚੇ ਵਾਲਾ ਫਰੰਟ ਵਾਲਾ ਪਾਰਟ ਕੱਟਦੇ ਹਾਂ। ਤੇ ਲਓ ਜੀ, ਇਹ ਹੈਗਾ ਆਪਣਾ ਫਰੰਟ ਤੋਂ ਨੀਚੇ ਵਾਲਾ ਪਾਰਟ। ਮੈਂ ਡਿਜ਼ਾਈਨ ਬਣਾ ਕੇ ਦੱਸੂੰਗੀ ਜੀ ਆਪਾਂ ਨੇ ਕਿਸ ਤਰੀਕੇ ਦਾ ਡਿਜ਼ਾਈਨ ਬਣਾਉਣਾ ਹੈ ਜੀ। ਇਹ ਵੀ ਆਪਾਂ ਨੇ 26 ਇੰਚ ਕੱਟ ਲਿਆ ਜੀ ਨੀਚੇ ਨੂੰ ਪੱਲਾ। ਉਸ ਦੀ ਆਪਾਂ ਲੰਬਾਈ ਦੇਖਦੇ ਹਾਂ ਜੀ ਹੁਣ ਕਿੰਨੀ ਹੋਊਗੀ ਜੀ। ਤੇ ਲਓ ਜੀ, ਇਹ ਕਿਸ ਤਰੀਕੇ ਨਾਲ ਬਣੂਗਾ ਜੀ, ਇਹ ਥੋੜਾ ਜਿਹਾ ਬਣ ਕੇ ਹੀ ਪਤਾ ਚੱਲੂਗਾ ਜੀ। ਤੇ ਲਓ ਜੀ, ਹੁਣ ਮੈਂ ਕੁਝ ਸਟਿਚਿੰਗ ਕਰਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਜੀ।
ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੂਰੀ ਤਰੀਕੇ ਨਾਲ ਸਟਿਚ ਕਰ ਲਈਏ, ਲਾਈਨਿੰਗ ਵਗੈਰਾ ਸਾਰੀ ਸੈੱਟ ਕਰ ਲਈਏ ਜੀ। ਤੇ ਲੈਸਾਂ ਵਗੈਰਾ ਲਾ ਕੇ ਮੈਂ ਕਿਸ ਤਰੀਕੇ ਨਾਲ ਡਿਜ਼ਾਈਨ ਕੀਤਾ ਜੀ, ਤੁਹਾਨੂੰ ਫਾਈਨਲ ਲੁੱਕ ਦਿਖਾਉਂਦੀ ਹਾਂ ਜੀ ਮੈਂ ਇਹਦੀ। ਤੇ ਕਿੱਦਾਂ ਲੱਗਿਆ ਜੀ ਮੈਨੂੰ ਵੀਡੀਓ ਵਿੱਚ ਜਾ ਕੇ ਕਮੈਂਟ ਬਾਕਸ ਵਿੱਚ ਜਾ ਕੇ ਮੈਨੂੰ ਜ਼ਰੂਰ ਲਿਖਿਓ ਜੀ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਇਹ ਤੇ ਲੈਸਾਂ ਲਾ ਕੇ ਡਿਜ਼ਾਈਨ ਕੀਤਾ ਹੈ ਜੀ। ਗ੍ਰੀਨ ਕਲਰ ਦਾ ਹੀ ਇਹਦਾ ਪਲਾਜ਼ੋ ਹੈ ਜੀ ਤੇ ਬਹੁਤ ਵਧੀਆ ਲੱਗਿਆ ਜੀ, ਪਾਰਟੀ ਵੇਅਰ ਸੂਟ ਬਣ ਗਿਆ ਜੀ। ਤੇ ਜੇਕਰ ਤੁਸੀਂ ਇਹਦੇ ਤੇ ਬਟਨ ਵਗੈਰਾ ਲਗਾਉਣੇ ਚਾਹੁੰਦੇ ਹੋ, ਅਸੀਂ ਬਟਨ ਵੀ ਲਗਾਏ ਸੀਗੇ ਜੀ ਬਾਅਦ ਦੇ ਵਿੱਚ, ਤੇ ਇਸ ਕਰਕੇ ਮੈਂ ਵੀਡੀਓ 'ਚ ਦਿਖਾਉਣੇ ਭੁੱਲ ਗਈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਇਹਦੇ ਤੇ ਆਪਾਂ ਨੇ ਲੈਸ ਡਿਜ਼ਾਈਨ ਕੀਤੀ ਹੈ ਜੀ। ਬਹੁਤ ਸੋਹਣਾ ਲੱਗਿਆ ਜੀ, ਬਹੁਤ ਵਧੀਆ ਡਿਜ਼ਾਈਨ ਉੱਭਰ ਕੇ ਆਇਆ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਡਿਜ਼ਾਈਨ ਕਰਕੇ ਬਹੁਤ ਵਧੀਆ ਲੱਗਿਆ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.